ਜੈ ਸ਼੍ਰੀ ਰਾਮ ਸਾਰੇ ਦੋਸਤਾਂ ਨੂੰ, ਸਾਰੇ ਸਨਾਤਨੀ ਭਰਾਵਾਂ ਨੂੰ। ਇੱਕ ਆ ਵੀਡੀਓ ਮੇਰੇ ਕਿਸੇ ਦੋਸਤ ਨੇ ਪਾਈ ਹੈ। ਇਹ ਬੰਦਾ ਨਵਾਂ ਸ਼ਹਿਰ ਦੇ ਨਜ਼ਦੀਕ ਪਿੰਡ ਅਲੀਪੁਰ ਦੇ ਵਿੱਚ ਜੋ ਕਿ ਗਊਆਂ ਦਾ ਮਾਸ ਵੇਚਦਾ ਪਿਆ, ਇਹ ਗਊਆਂ ਵੱਢਦਾ ਪਿਆ। ਹਜੇ ਤੱਕ ਇਸ ਬੰਦੇ ਦਾ ਇਹ ਨਹੀਂ ਪਤਾ ਲੱਗਿਆ ਕਿ ਇਹ ਬੰਦਾ ਫੜਿਆ ਵੀ ਜ਼ਰੂਰ ਸੀਗਾ ਲੋਕਾਂ ਨੇ, ਉਹਨਾਂ ਦੇ ਭਰਾਵਾਂ ਨੇ, ਪਰ ਇਹਨੇ ਜਿਹੜੇ ਆਪਣੇ ਮਾਮੇ ਦਾ ਨਾਮ ਲਿਆ, ਉਹ ਅੱਜ ਵੀ ਉੱਥੇ ਉਸੇ ਪਿੰਡ ਦੇ ਵਿੱਚ ਰਹਿ ਰਿਹਾ ਆ। ਉਹਨੇ ਕੀ ਕਿਹਾ, ਇਹ ਤੁਸੀਂ ਉਸ ਵੀਡੀਓ ਦੇ ਵਿੱਚ ਖੁਦ ਸੁਣ ਲਓ ਕਿ ਉਹ ਬੰਦਾ ਇਹਦੇ ਨਾਲ ਕਿੰਨਾ ਕੁ ਇਨਵੋਲਵ ਹੈਗਾ। ਔਰ ਇਹ ਬੰਦਾ ਜੋ ਪਕੜਿਆ ਗਿਆ ਸੀਗਾ, ਇਹ ਅੱਜ ਤੱਕ ਫਰਾਰ ਹੈ। ਸੋ ਮੇਰੇ ਸਾਰੇ ਸਨਾਤਨੀ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਇਹ ਕਾਨੂੰਨ ਦੇ ਹੱਥ ਆ ਸਕੇ, ਨਹੀਂ ਤਾਂ ਸਨਾਤਨੀ ਭਰਾਵਾਂ ਦੇ ਹੱਥ ਤਾਂ ਜ਼ਰੂਰ ਆਏਗਾ। ਇਹ ਵੀਡੀਓ ਦੇਖੋ ਔਰ ਇਸ ਬੰਦੇ ਦੀ ਪਹਿਚਾਣ ਕਰੋ। ਔਰ ਦੂਸਰਾ ਜੋ ਇਹਦਾ ਮਾਮਾ ਆ ਪਿੰਡ ਅਲੀਪੁਰ ਨਵਾਂ ਸ਼ਹਿਰ ਦੇ ਕੋਲ, ਉਸ ਪਿੰਡ ਦੇ ਨਿਵਾਸੀਆਂ ਨੂੰ ਵੀ ਚਾਹੀਦਾ ਕਿ ਇਹੋ ਜਿਹੀਆਂ ਹਰਕਤਾਂ ਕਰਨ ਵਾਲੇ ਬੰਦੇ ਨੂੰ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ ਤਾਂ ਜੋ ਇਹਨੂੰ ਬਣਦੀ ਸਜ਼ਾ ਮਿਲ ਸਕੇ। ਇਹ ਵੀਡੀਓ ਦੇਖੋ।
ਸਾਨੂੰ ਸਾਲਿਓ ਤੁਸੀਂ ਗੱਲ ਕਿਸੇ ਦੀ ਸੁਣਦੇ ਹੈ ਨਹੀਂ।
ਤੁਹਾਡੇ ਪੈਰ ਪੜਦਾ।
ਨੇ ਪੈਰ ਮੇਰੇ ਕਾਹਦੇ ਫੜਨੇ ਆ?
ਗਾਹਾਂ ਨੂੰ ਨਹੀਂ।
ਤੁਹਾਨੂੰ ਕੌਣ ਕਹਿੰਦਾ ਮੀਟ ਬਣਾ ਬਣਾ ਗਾਈਆਂ ਦੇ ਵੇਚੋ? ਹੈਂ? ਆ ਦੇਖੋ ਜੀ ਗਾਈਆਂ ਦਾ ਮੀਟ ਆ ਤਿਆਰ ਹੁੰਦਾ ਆ, ਇਹਦੇ ਅੰਦਰ ਵੀ ਬਣਾ ਕੇ ਰੱਖਿਆ ਆ।
ਤੇਰੀ ਭੈਣ ਦੀ ਲੰਨ,
ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਅ, ਤੂੰ ਗਾਈਆਂ ਦਾ ਮੀਟ ਬਣਾਉਣਾ ਪਹਿਲਾਂ ਦੱਸ।
ਗਾਹਾਂ ਨੂੰ ਨਹੀਂ ਕਰਨਾ।
ਨਹੀਂ, ਤੂੰ ਕਰਦਾ ਹੈਗਾ?
ਹਾਂ।
ਕਰਦਾ ਹੈਗਾ?
ਕਿਆ ਗਾਹਾਂ ਨੂੰ ਨਹੀਂ ਕਰਨਾ?
ਨਹੀਂ, ਕਰਦਾ ਹੈਗਾ?
ਗਾਈ ਫੜੀ ਕਿੱਥੇ ਸੀਗੀ?
ਤੂੰ ਗਾਈਆਂ ਫੜ ਕੇ ਵੱਢ ਕੇ ਵੇਚਦਾ ਹੈਗਾ?
ਨਹੀਂ ਬਾਜੀ, ਉਹ
ਨਹੀਂ, ਤੂੰ ਕਰਦਾ ਹੈਗਾ ਕਿ ਨਹੀਂ ਕਰਦਾ?
ਖਾਣੇ ਨੂੰ ਵੱਢਿਆ ਸੀ।
ਕਿੱਥੇ ਵੱਢਿਆ?
ਹਾਂ।
ਕਿੱਥੇ ਵੱਢਿਆ?
ਇਹ ਇੱਥੇ ਵੱਢਿਆ ਸੀ।
ਕਿੱਥੇ?
ਇੱਥੇ ਆਪਣੇ ਉੱਤੇ।
ਲੈ ਕਿੱਥੋਂ ਤੇ?
ਲਿਆਏ ਕਿੱਥੋਂ?
ਉਹ ਮੈਂ ਉੱਧਰ ਮਿਲਿਆ ਸੀ।
ਕੌਣ ਕੌਣ, ਕਿੰਨੇ ਬੰਦੇ ਕੰਮ ਕਰਦੇ ਤੇਰੇ ਨਾਲ?
ਕੋਈ ਵੀ ਨਹੀਂ।
ਨੇ ਆਹ ਕੰਡਾ ਰੱਖਿਆ ਹੈ, ਤੂੰ ਗਾਈਆਂ ਬਾਰੇ ਬਾਰੇ
ਕੋਲ ਖੜ।
ਅੰਕਲ ਔਰ ਗਾਹਾਂ ਨੂੰ ਨਹੀਂ ਕਰਨਾ।
ਫੜ ਕੰਨ, ਕੰਨ ਫੜ।
ਭੈਣ ਚੋ, ਚੱਲ।
ਪਹਿਲਾਂ ਕੰਨ ਫੜ, ਕੰਨ ਫੜ ਆਪਣੇ। ਕਿਆ ਗਾਹਨ ਕਰਦੀ?
ਭੈਣ ਦੀ ਲੰਨ, ਮੈਨੂੰ ਬਹੁਤ ਚਿਰ ਦਾ ਪਤਾ ਤੇਰਾ।
ਦੁਬਾਰਾ ਹੁਣ ਨਹੀਂ ਕਰਨਾ ਅੰਕਲ।
ਨਹੀਂ, ਤੂੰ ਕਿੰਨਾ ਚਿਰ ਹੋ ਗਿਆ ਤੈਨੂੰ ਕਰਦੇ ਨੂੰ? ਤੂੰ ਮੁੰਡਾ ਵੀ ਨਾਲ ਆ ਗਿਆ।
ਉਹ ਕੰਡਾ ਕੱਢ।
ਮੁੰਡਾ ਤਾਂ ਚੱਲ ਜਾਣਾ, ਉਹ ਪਰਾਏ।
ਆ ਆ ਥੱਲੇ ਆ ਚੱਕ ਜਿਹੜੇ ਲਿਫਾਫੇ ਭਰੇ ਆ।
ਨਹੀਂ, ਉਹ ਕੰਡਾ ਕਰ।
ਆ ਲਿਫਾਫੇ ਚੱਕ ਤੂੰ ਕਿ ਲਿਫਾਫੇ ਭਰੇ ਆ।
ਕੰਡਾ ਕਰ, ਕੰਡਾ, ਕੰਡਾ।
ਆ ਕੰਡਾ ਕਰ, ਆ ਵੀ ਕੰਡਾ ਕਰਦਾ।
ਭਾਜੀ, ਦੋਬਾਰਾ।
ਇਹ ਭੈਣ ਨੇ ਅੰਦਰ ਆ ਕੁੰਡਾ ਲਾਇਆ ਦੇਖ ਬਾਹਰੋਂ।
ਆ ਦੇ।
ਦੋਬਾਰਾ ਕਸਮਾਂ ਗੱਲ ਨਹੀਂ ਕਰਨਾ ਉਹ।
ਹੈ।
ਨਹੀਂ, ਤੂੰ ਬਣਾਵਾ ਕੀਤਾ ਕਿ ਨਹੀਂ ਇਹ ਕੰਮ?
ਮੇਰੇ ਮਾਮੂ ਦਾ, ਮੇਰੇ ਪਾਪਾ ਦਾ।
ਨਹੀਂ, ਤੂੰ ਕਿੰਨਾ ਚਿਰ ਹੋ ਗਿਆ ਤੈਨੂੰ ਕਰਦੇ ਨੂੰ, ਦੱਸ।
ਨਹੀਂ, ਮੈਂ ਕਦੇ ਕਦੇ ਖਾਣੇ ਨੂੰ ਵਜੇ ਉੱਦਾਂ।
ਤੇਰੀ ਭੈਣ ਖਾਣੇ ਨੂੰ ਉਹ ਕੈਨੀ ਜਾਂਦਾ ਉਹ।
ਤੂੰ ਮੈਂ ਉੱਥੇ ਵੇਚਣ ਜਾਂਦੇ ਆ? ਸਾਰੇ ਬੰਦਿਆਂ ਨੂੰ ਉਹ ਬੰਦੇ ਨੇ ਡਿੱਗੀ ਭਰੀ ਉਹਨੇ ਸਕੂਟਰੀ ਦੀ, ਤੁਹਾਡਾ
ਤੇਰਾ ਮੁੰਡਾ ਕਿੱਥੇ ਗਿਆ ਉਹ?
ਉਹ ਮੁੰਡਾ ਤਾਂ ਉਹਦਾ ਉਹਦੇ ਮੈਮੋ ਦੇ ਕਰਕੇ।
ਚੱਲ ਉਹਨੂੰ ਫੜਾ, ਕਿੱਥੇ ਆ?
ਸਾਲਿਆ ਦੇਣ ਗਿਆ ਰਾਜੂ ਨੂੰ, ਮੈਂ ਫੜ ਲਿਆ ਉਹ।
ਕਿੱਥੇ?
ਉੱਥੇ ਘੇਰ ਲਿਆ ਮੈਂ, ਉਹਦੇ ਵਿੱਚ ਦੇਖਿਆ ਤਾਂ ਹੀ ਆਏ ਇੱਥੇ ਸੀ।
ਕਿਹਨੂੰ?
ਮੁੰਡੇ ਤੇਰੇ ਨੂੰ। ਹੁਣ ਸਾਲਾ ਸਕੂਟਰੀ ਲੈ ਕੇ ਕਿਤੇ ਭੱਜ ਗਿਆ।
ਉਹ ਭੱਜ ਗਿਆ ਸੀ ਕਿ ਇੰਨਾ ਸੀਗਾ ਅੱਜ।
ਗੱਲ ਕਰ ਫੋਨ ਕਰ।
ਨਹੀਂ, ਉਹ ਮੇਰਾ ਘਰ ਵਾਲਾ।